ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ subscribe, like, share, comment ਕਰਨਾ ਨਾ ਜੀ ਭੁੱਲਿਆ ਕਰੋ ਤੇ ਵੱਧ ਤੇ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸਾਡੇ ਚੈਨਲ like,
ਵੀਡੀਓ ਨੂੰ ਪਹਿਲ ਤੇ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਤੇ ਜਿੰਨੇ ਵੀ ਸਾਡੇ ਨਾਲ ਸਬਸਕ੍ਰਾਈਬਰ ਜੁੜੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਸਾਨੂੰ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਆ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਕੱਲ ਵਾਲੀ ਵੀਡੀਓ ਸ਼ਾਇਦ ਤੁਸੀਂ ਦੇਖਿਓ ਕਿ ਮਨਿੰਦਰ ਮੇਰੇ ਨਾਲ ਲੜ ਲੱਗਾ ਤਾਂ ਤੁਸੀਂ ਮੈਨੂੰ ਨਾਨਕਿਆਂ ਨੂੰ ਨਹੀਂ ਜੀ ਭੇਜਦੇ ਪਾਪਾ, ਛੁੱਟੀਆਂ ਹੋ ਜਾਣੀਆਂ ਖਤਮ। ਤੇ ਮੈਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ ਪੁੱਤ, ਵੀ ਜਦ ਤੂੰ ਨਾਨਕਿਆਂ ਨਹੀਂ ਜਾਊਂਗਾ ਜਦ ਦੀਆਂ ਗੱਲਾਂ, ਚੱਲ ਤੈਨੂੰ ਅੱਜ ਆਪਾਂ ਲੈ ਕੇ ਚੱਲੀਏ ਭੂਈ ਕੋਲ ਨੂੰ।
ਭੂਈ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾਂਦੇ ਹਾਂ ਭੂਈ ਕੋਲ, ਸੁੱਖੋ ਭੂਈ ਕੋਲ, ਰੋਪੜ ਵਾਲੀ ਕੋਲ। ਹਾਂਜੀ, ਉੱਥੇ ਜਾ ਕੇ ਅਸੀਂ ਮੁਲਾਕਾਤ ਕਰਾਉਂਗੇ, ਨਾਲੇ ਵੀਡੀਓ ਬਣਾਉਂਗੇ, ਨਾਲੇ ਤੁਸੀਂ ਵੀ ਤੁਸੀਂ ਵੀ ਪਿਆਰ ਦਿਓ।
ਹਾਂ।
ਅਹ,
ਠੀਕ ਹੈ ਜੀ, ਵੱਡਾ ਬਾਈ ਵੀ ਸਾਡੇ ਨਾਲ ਚੱਲਿਆ ਅੱਜ। ਇਹ ਕਹਿੰਦਾ ਮੈਂ ਫ੍ਰੀ ਆ ਤੇ ਮੈਨੂੰ ਵੀ ਲੈ ਕੇ ਚੱਲ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਤੂੰ ਅੱਜ ਮੇਰੇ ਨਾਲ ਚੱਲ। ਆਇਆ ਬਾਈ, ਕਿਵੇਂ ਆ? ਲਓ ਜੀ, ਪਹੁੰਚਿਆ ਹੋਇਆ ਸਾਡਾ ਵੱਡਾ ਬਾਈ ਜੀ ਇੱਥੇ। ਇਹ ਲੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਕਿਰਪਾ ਹੈ ਮਾਲਕ ਦੀ ਤੇ ਭੈਣ ਕੋਲ ਚੱਲੇ ਆ।
ਹਾਂ,
ਦੇਖਦੇ ਆ ਜਾ ਕੇ ਇੱਥੇ ਸਮਾਚਾਰ ਹੁਣ। ਦੁਪਹਿਰੇ ਦੁਪਹਿਰੇ ਕੱਟ ਕੇ ਆਉਣੇ ਆ, ਕੀ ਕਿਆ ਕਹਿੰਦੇ।
ਅੱਛਾ, ਦੁਪਹਿਰੇ ਦੁਪਹਿਰੇ ਕੱਟ ਕੇ ਆਉਂਦੇ ਆ।
ਹਾਂ,
ਵੀ ਹਾਂ ਵੀ ਮੇਰੇ ਤਾਂ ਤਿਆਰੀ ਆ, ਚੱਲੀਏ ਫਿਰ,
ਹਾਂਜੀ ਹਾਂਜੀ।
ਚਲੋ ਵੀ ਚਲੋ, ਚਲੋ ਵੀ ਚਲੋ।
ਚੱਲੀਏ ਬਾਈ। ਚਲੋ ਜੀ, ਮਿਲਦੇ ਆ ਆਪਾਂ ਹੁਣ ਤੁਹਾਨੂੰ ਜਾ ਕੇ ਸੁੱਖੋ ਭੈਣ ਜੀ ਕੋਲੇ। ਲਓ ਜੀ, ਪਹੁੰਚ ਗਏ ਆ ਜੀ ਅਸੀਂ ਮਾਲਾ। ਤੇ ਮਾਲਾ ਸਾਡੇ ਦੋ ਕਾਰਨ ਆ ਜੀ ਆਉਣ ਦੇ, ਤੇ ਇੱਕ ਥੋੜ੍ਹਾ ਜਿਹਾ ਸਾਡਾ ਜੀਜੇ ਨੇ ਬੜਾ ਸਾਥ ਦਿੱਤਾ ਫੈਮਿਲੀ ਨੇ, ਤੇ ਉਹਨਾਂ ਦੇ ਮਾੜਾ ਮੋਟਾ ਹੱਥ ਧਾਰਾ ਅਸੀਂ ਪੈਸੇ ਲਿੱਤੇ, ਤੇ ਉਹ ਪੈਸੇ ਅਸੀਂ ਕਿਹੜੀ ਗੱਲੋਂ ਲਿੱਤੇ ਤੇ ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ। ਤੇ ਅੱਜ ਉਹਨਾਂ ਦੇ ਜੋ ਉਹਨਾਂ ਦੀ ਅਮਾਨਤ ਆ ਉਹ ਉਹਨਾਂ ਨੂੰ ਦੇਣ ਆਏ ਆ। ਤੇ ਨੰਬਰ ਦੋ, ਤੇ ਜਿਸ ਅਸੀਂ ਵੀਡੀਓ ਦੇਖੀ ਦੀ ਜੀਜਾ ਜੀ ਦੀ, ਤੇ ਉਹ ਗਿਰ ਗਏ ਕੁਰਸੀ ਪਰ ਤੇ ਤੇ ਕੁਰਸੀ ਪਰ ਤੇ ਕਹਿੰਦੇ ਕਾਫੀ ਜ਼ੋਰ ਨਾਲ ਥੱਲੇ ਵੱਜੇ। ਪਹਿਲਾਂ ਵੀ ਉਹਨਾਂ ਤੇ ਸੱਟ ਢੂਹੀ ਪਰ ਵੱਜੀ ਹੋਈ ਤੀ ਤੇ ਹੁਣ ਵੀ ਕਾਫੀ ਤਕਲੀਫ ਆ। ਦੇਖੋ ਜੀ, ਸਾਡੇ ਕੰਡਾ ਵੱਜੇ ਤੇ ਉਹ ਜਦੇ ਪਹੁੰਚ ਜਾਂਦੇ ਆ, ਸਾਡੇ ਵੀ ਫਰਜ਼ ਬਣਦੇ ਆ ਵੀ ਅਸੀਂ ਵੀ ਜਾਈਏ, ਅਸੀਂ ਵੀ ਉਹਨਾਂ ਦਾ ਹਾਲ ਚਾਲ ਪੁੱਛੀਏ। ਤੇ ਲਓ ਜੀ, ਪਹੁੰਚੇ ਹਾਂ ਹੁਣ ਤੇ ਪੁੱਛਦੇ ਆ ਉਹਨਾਂ ਦਾ ਹਾਲ ਚਾਲ। ਤੇ ਬਸ ਤੁਸੀਂ ਹੁਣ ਵੀਡੀਓ ਨੂੰ ਇੰਜੋਏ ਕਰਿਓ ਜੀ। ਹਾਂ, ਇਹ ਤੁਹਾਡੀ ਅਮਾਨਤ ਸੀ, ਤੁਹਾਨੂੰ ਅਸੀਂ ਸੰਭਾਲਤੀ ਆ ਜੀ।
ਕਾਕੇ,
ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੋਲ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਉਹ ਮੇਰਾ ਪੁੱਤ, ਲੈ ਆ ਲੈ, ਹਾਏ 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 ਹਾਏ, ਲੈ ਲੈ, ਬਸ।
ਜਾਏ ਪਾਪਾ ਕੋ।
ਅੱਛਾ, ਆਏ ਕਰ, ਹੁਣ ਫੁੱਕ ਕਰ ਜਾ। ਅੱਛਾ ਅੱਛਾ ਅੱਛਾ, ਸੁਣ, ਕਿੱਥੇ ਫੁੱਕ ਮਾਰ ਜਾ।
ਕੁੜੀ ਦੇ ਸੱਟ ਵੱਜੀ।
ਆ ਆ ਆ ਦੇਖ
ਹਾਂਜੀ, ਉਹ ਤੋਂ ਪਹਿਲਾਂ ਹਾਂਜੀ ਜਸਮੀਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਹੌਲ ਬੜਾ ਚੇਂਜ ਹੋਇਆ ਪਿਆ, ਲੜਾਈ ਚੜਾਈ ਜੀ, ਨਿਆਣੇ ਰੋਣੇ ਧੋਣੇ ਜੇ ਹੋਏ ਪਏ, ਕਿਹਨੂੰ ਕਿਹਨੂੰ ਦੇਖੀਏ, ਥੱਕ ਗਏ ਅਸੀਂ ਤਾਂ।
ਇੱਕ, ਦੋ, ਤਿੰਨ,
ਹਾਏ।
ਹਾਂਜੀ ਭੈਣ ਜੀ।
ਚਾਰ, ਪੰਜ, ਛੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਭੈਣ ਜੀ।
ਸੱਤ, ਅੱਠ, ਨੌ, ਦਸ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਭਰੀਤਾ ਤੁਹਾਨੂੰ ਡੇਲੀ ਯਾਦ
ਹਾਂਜੀ ਬਾਈ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ,
ਕਰਦੀ ਆ ਜੀ ਰੋਜ਼, ਨਿੰਦੂ ਨੂੰ ਸਪੈਸ਼ਲ ਕਰਕੇ ਯਾਰ ਬੀਬੀ ਨੂੰ।
ਹਾਂ, ਨਾਨੀ
ਸੋਲਾਂ,
ਬੂਟ ਜਿਹੜੇ।
ਨਾਲ ਤਾਂ ਵੈਸੇ ਹੀ ਪਿਆਰ ਹੁੰਦਾ ਬਾਈ ਨਾ।
ਅਠਾਰਾਂ,
ਹਾਂ, ਸਵੇਰੇ ਹੀ ਨਾ
And how do you two two D two two?
ਵੀਹ, ਖੜ ਇੱਕੀ, ਬਾਈ, ਤੇਈ, ਚੌਵੀ,
ਆ ਕਿਹੜੀ ਅੰਗਰੇਜ਼ੀ ਆ? ਆ ਕਿਹੜੀ ਅੰਗਰੇਜ਼ੀ ਹੈ?
How are you?
ਗੱਲ ਇਹ ਹੈ
Okay,
ਪੱਚੀ,
ਜੀ,
fine.
ਛੱਬੀ, ਸਤਾਈ, ਅਠਾਈ, ਉਨੱਤੀ, ਤੀਹ,
Um, this lady husband uh, and no
half mind half
ਇਕੱਤੀ, ਉਨੱਤੀ,
problem and
mind
ਪੈਂਤੀ, ਚੌਂਤੀ,
no no
ਬਾਜੀ,
ਪੈਂਤੀ, ਛੱਤੀ, ਸੈਂਤੀ, ਅਠੱਤੀ,
problem, no comments. This lady is uh,
and mental.
ਉਨਤਾਲੀ, ਚਾਲੀ,
uh,
Thank you for ਸ਼ੱਕਰਪਾਰਾ।
ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ,
thank you and for ਗੁੜ ਮਿੱਠਾ ਸ਼ੱਕਰ ਐਂਡ ਉਂਗਲੀ
ਜਿਹੜਾ
ਛਿਆਲੀ,
ਸਟਿਪਿੰਗ।
ਪਾਣੀ ਹੁੰਦਾ ਨਾ, ਉਹ ਪੁਲਾਂ ਦੇ ਥੱਲੇ ਲੰਘਦਾ।
ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ।
ਐਤਕੀ ਜਿਹੜੀ ਪਿਛਲੇ ਸਾਲ ਬਰਸਾਤਾਂ ਲੱਗੀਆਂ ਜੀ, ਪੁਲ ਵੀ ਤੋੜਤੇ ਪਾਣੀ ਨੇ,
ਐਈ ਆ, ਉਹ ਪਾਣੀ ਬਹੁਤ ਨਾ ਬਲਾ ਬਲਾ ਜਾਊਗਾ।
ਚਲਾ ਤਾਂ ਦੇਣੀ ਦੇ ਉਹਦੇ ਨਾਲ ਚਲਾ ਤਾਂ ਦੇਣੀ ਦੇ।
ਉੱਪਰ ਨੂੰ ਵੀ ਪੁਲਾਂ ਤੇ ਪਾਣੀ ਲੰਘ ਗਿਆ।
ਐਂ ਜਾਣਾ ਜਦ ਮੇਰਾ ਜਾਣਾ ਪਾਣੀ।
ਲੈ ਫੜ ਸੁਖਬੀਰ।
ਮਨਿੰਦਰੂ
ਹਾਂਜੀ,
ਹਾਂਜੀ।
ਉਧਰ ਕੋ।
ਪੂਰੇ ਜੀ ਬਾਬਿਓ, ਜੋ ਅਮਾਨਤ ਲੱਤੀ ਸੀ ਉਹ ਤੁਸੀਂ ਵਾਪਸ ਕਰਤੀ, thank you.
ਹੋਰ ਪੂਰੇ। ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਔਖੇ ਟਾਈਮ ਸਾਥ ਦਿੱਤਾ।
ਕੋਈ ਨਹੀਂ, ਨਾ ਨਾ ਨਾ, ਰਿਸ਼ਤੇਦਾਰ ਹੀ ਹੁੰਦੇ ਔਖੇ ਟਾਈਮ ਖੜਨੇ ਵਾਲੇ, ਹੋਰ ਕਿਤੇ ਬਾਹਰ ਦੇ ਨੇ ਖੜਨਾ ਹੁੰਦਾ।
ਤੇ ਨਾਲੇ ਅਸੀਂ ਸੋਚਿਆ ਨਾਲੇ ਪੈਸੇ ਦੇਈਏ, ਨਾਲੇ ਤੁਹਾਡੀ ਅਸੀਂ ਵੀਡੀਓ ਦੇਖੀ ਕੱਲ, ਤੁਸੀਂ ਕਹਿੰਦੇ ਆ ਸਾਡੀ ਕੁਰਸੀ ਲਿਆਂਦੀ ਤੀ,
ਯਾਰ ਕੁਰਸੀ ਪਤੇ ਗਿਰ ਗਿਆ ਯਾਰ।
ਪਰ ਤਾਂ ਗਿਰ ਗਏ ਕੱਲ।
ਹੋਰ ਯਾਰ ਪਤਾ ਨਹੀਂ ਕਿਆ ਹੋਇਆ ਇਹਨੂੰ, ਇੱਕੋ ਲੱਤ ਨਾ ਸੱਟ ਤਾਂ ਨਹੀਂ ਵੱਜੀ, ਰਹਿ ਗਿਆ ਲੱਤਾਂ ਜੀ ਚੱਕ ਹੋ ਗਈਆਂ ਬਸ ਉੱਪਰ ਨੂੰ, ਸਿਰ ਵੱਜਣਾ ਤਾਂ।
ਸੱਟ ਸੁੱਟ ਤਾਂ ਨਹੀਂ ਲੱਗੀ ਜੀ?
ਵੀਰ ਜੀ, ਤੁਹਾਡੇ ਭਰਾ ਨੇ ਮੈਨੂੰ ਹਾਫ ਮੈਂਟ ਕਿਹਾ, ਉਧਰ
ਹਾਂ
ਹਾਫ ਮੈਨ ਹੁੰਦਾ ਕਿਆ ਪੁੱਛੀ?
ਮੈਨੂੰ ਪਾਗਲ ਕਿਹਾ, ਮੈਂਟਲ। ਇਹ ਦਿਓਰ ਭਰਜਾਈ ਨਾ ਜਿਹੜੇ ਹੁਣ ਗੱਲਾਂ ਮਾਰਦੇ ਆ, ਕਹਿੰਦਾ ਮੈਂ ਪਾਣੀ ਪੁਲਾਂ ਥੱਲੇ ਲੰਘਾਉਣਾ।
ਹਾਂ ਹਾਂ,
ਮੈਂ ਮੈਂਟਲ ਨਹੀਂ ਤੈਨੂੰ ਕਿਹਾ, ਸੁਣ ਲਾ, ਮੈਂ ਵਿੱਕੀ ਦੀ ਕਹਾਵਤ ਬੋਲੀ ਤੀ
ਕੀ ਕਿਹਾ ਤਾ ਔਰ ਕਿਆ ਕਿਹਾ ਤਾ
ਕਿਆ ਬੋਲਿਆ ਤਾ?
ਵੀ ਇਹਨੇ ਆਏ ਬੋਲਣਾ ਤੈਨੂੰ, ਸਗੋਂ ਡਰਦਾ ਮਾਰਾ ਬੋਲਿਆ ਨਹੀਂ, ਫਿਰ ਵਧੀਆ ਗੱਲ ਨਹੀਂ ਹੋਈ। ਉਹਨੂੰ ਆਏ ਤਾਂ ਵੀ ਹੁਣ ਮੇਰੇ ਕੋਲ ਬੈਠੀ ਆ।
ਹਾਫ ਮੈਨ ਦਾ ਮਤਲਬ ਕਿਆ ਹੁੰਦਾ ਮੈਨੂੰ ਚਾਹੀਏ?
ਵੀ ਜਿਹੜਾ ਅੱਧਾ ਦਿਮਾਗ ਦਾ ਹੁੰਦਾ ਪਾਗਲ,
ਪਾਗਲ ਕਿੱਥੇ ਹੁੰਦਾ ਉਹ?
ਲੈ ਇਹ ਪਾਗਲ ਨੂੰ ਮੈਂਟਲ ਕਹਿੰਦੇ ਹੁੰਦੇ ਨੇ।
ਅੱਧਾ ਦਿਮਾਗ ਦਾ ਪਾਗਲ ਹੁੰਦਾ ਜਿਹਨੇ ਦਾ ਪੂਰਾ ਦਿਮਾਗ ਆ ਉਹ।
ਮੈਂਟਲ ਕਹਿੰਦੇ, ਮੈਂ ਮੈਂਟਲ ਥੋੜੂ ਕਰ ਤੈਨੂੰ, ਉਹ ਮੈਂਟਲ ਹੁੰਦਾ ਅੱਧਾ ਦਿਮਾਗ।
ਪਾਗਲ ਨੂੰ ਅੰਗਰੇਜ਼ੀ ਚ ਮੈਂਟਲ ਕਹਿੰਦੇ।
ਏ ਇੱਧਰ ਸੁਣ ਮੇਰੀ ਗੱਲ, ਇੱਧਰ ਸੁਣ, ਆ ਦਰਸ਼ਕ ਬੈਠੇ ਦੇਖ, ਵੀਡੀਓ ਵੀਡੀਓ ਦੇ ਵਿੱਚ ਦੇਖ ਕੇ ਤੁਹਾਨੂੰ ਦੱਸੂਗੇ।
ਆ ਭਾਈ ਦਾ ਸਪੋਰਟਰ ਆ ਗਏ। ਚਲੋ ਚਲੋ,
ਅਸਲ ਵਿੱਚ ਨੜਿਨਵੇਂ ਪਰਸੈਂਟ ਇਨਸਾਨਾਂ ਦਾ ਦਿਮਾਗ ਅੱਧਾ ਚੱਲਦਾ ਹੁੰਦਾ, ਇੱਕ ਪਾਸੇ ਵਾਲਾ ਖੜਾ ਹੁੰਦਾ ਹੈ, ਇੱਕ ਪਾਸੇ ਵਾਲਾ ਕੰਮ ਕਰਦਾ ਹੁੰਦਾ ਜੀ।
ਦੀਦੀ, ਲੋਕ ਲੱਗਾ ਹੋਇਆ ਮੈਨੂੰ। ਦੇਖਦੇ ਆ ਹੈਗਾ।
ਦੱਸਿਓ ਜੇ ਕੋਈ ਡਾਕਟਰ ਬੈਠਾ ਹੋਇਆ ਜਾਂ ਕੁਝ ਵੀ ਬੈਠਾ ਹੋਇਆ, ਉਹ ਦੱਸਿਓ
ਹਾਂਜੀ ਹਾਂਜੀ, ਲੱਗਾ ਹੋਇਆ ਲੋਕ ਲੱਗਿਆ ਹੋਇਆ।
ਮੈਂ ਤਾਂ
ਵੀ ਨੜਿਨਵੇਂ ਪਰਸੈਂਟ ਲੋਕਾਂ ਦਾ ਦਿਮਾਗ ਇੱਕ ਪਾਸੇ ਵਾਲਾ ਕੰਮ ਕਰ, ਜਿਹੜਾ ਪਤਾ ਜਿਹੜਾ ਲੈਫਟ ਹੀ ਹੁੰਦਾ ਹੈ ਉਹਦਾ ਲੈਫਟ ਸਾਈਡ ਵਾਲਾ ਜ਼ਿਆਦਾ ਦਿਮਾਗ ਕੰਮ ਕਰਦਾ ਹੁੰਦਾ ਹੈ, ਠੀਕ ਹੈ ਨਾ?
ਹਾਂ
ਜਿਹੜਾ ਰਾਈਟ ਹੈਂਡ ਵਾਲਾ ਹੁੰਦਾ ਉਹਦਾ ਰਾਈਟ। ਅੱਛਾ, ਦਿਮਾਗ ਦੀ ਇਹ ਵੀ ਸੁਣ ਲੈ, ਆਪਣਾ ਦਿਮਾਗ ਕੇਵਲ ਦੋ ਤੋਂ ਤਿੰਨ ਪਰਸੈਂਟ ਕੰਮ ਕਰਦਾ, ਉਹ ਵੀ ਅੱਧਾ।
ਹਾਂ,
ਇਹਦਾ ਮਤਲਬ ਜੇ ਤੇ ਜਿੱਕਣਾ ਤੂੰ ਕਹਿੰਦੀ ਆ, ਅਸੀਂ ਤਾਂ ਫਿਰ ਪਾਗਲ ਤੇ ਵੀ ਉੱਪਰ ਹੀ ਹੋਊਗੇ ਕੁਛ। ਹਾਫ ਮਾਈਂਡ ਬਹੁਤ ਵੱਡੀ ਗੱਲ ਹੁੰਦੀ ਹੈ।
ਆ ਜਿਹੜੀ ਗੱਲ ਆਈ ਆ ਨਾ, ਮੈਂ ਸੁਣਿਆ ਡੰਗਰਾਂ ਦਾ ਦਿਮਾਗ ਨਹੀਂ ਹੁੰਦਾ, ਜਿਹੜਾ ਜ਼ਿਆਦਾ ਲੰਬਾ ਬੰਦਾ ਉਹਦੇ ਗਿੱਟਿਆਂ 'ਚ ਦਿਮਾਗ ਹੁੰਦਾ ਹੈ।
ਹਾਫ ਮਾਈਂਡ, ਹਾਫ ਮਾਈਂਡ ਤਾਂ ਹੈ ਦੱਸ। ਇਹ ਹਾਂ
ਤਾਂ ਮੈंने ਇਹ ਵੀ ਸੁਣੀ ਹੈ, ਆਹ ਪਹਿਲੀ ਵਾਰ ਗੱਲ ਸੁਣੀ ਹੈ ਭਾਈ ਨੂੰ ਬਚਾਉਣ ਕਰਕੇ।
ਹਾਏ, ਚਲ ਆ ਦੱਸਣਗੇ ਦਰਸ਼ਕ, ਦੱਸਣਗੇ ਸਾਰੇ।
ਦੀਦੀ ਤੂੰ ਬੋਲਦੀ ਨਹੀਂ, ਹੁਣ ਤੂੰ ਬੋਲ, ਤੇਰੀ ਗੱਲ 'ਚ ਮੈਂ ਬੋਲੂੰਗੀ, ਤੂੰ ਬੋਲਦੀ ਨਹੀਂ।
ਹਾਏ
ਮੈਂ ਕਿਹਾ ਬੋਲਣ ਦਾ ਮੈਂ ਤਾਂ ਬੋਲਣਾ ਨਹੀਂ ਦਿੰਦੀ।
ਹਾਏ ਰੱਬਾ,
ਬੋਲਣੇ ਨੀ ਦਿੰਦੇ ਇਹਨੂੰ ਤੇ ਇਹ ਬੋਲ ਕੇ ਦੱਸੇ ਮੜ ਜੀ, ਤੇਰੇ ਵਾਂਗੂ ਤੇਰੇ ਨੂੰ ਛੱਡੀ ਫੱਟੇ ਨੇ। ਉਹ ਬੋਲ ਕੇ ਤਾਂ ਦੱਸੇ ਮੜ ਜੀ ਕੀ।
ਹੈਲੋ
ਗਲਤੀ ਪਿੱਛੇ ਹਰੇਕ ਕੋਈ ਬੋਲ ਸਕਦੀ।
ਮੈਂ ਕਿਹਾ ਬੋਲ ਕੇ ਦੱਸੇ ਸੁਖਵੀਰ, ਚੱਲ ਬੁਲਾ,
ਜਾਣ ਕੇ ਕਹਿੰਦਾ ਹਲ ਮੈਂ ਬੋਲਣਾ।
ਤੂੰ ਮੇਰੇ ਕਿੰਨੀ ਹੈ?
ਤੂੰ ਬੁਲਾ ਕੇ ਦਿਖਾ, ਬੁਲਵਾ ਕੇ ਦਿਖਾ ਉਹਨੂੰ।
ਹੂੰ।
ਚੱਲ
ਜੇ ਤਾਂ ਤੂੰ ਮੇਰੇ ਕਿੰਨੀ ਆ ਤਾਂ ਵਿੱਕੀ ਨੂੰ ਪੁੱਛ ਵੀ ਤੈਂ ਪਾਗਲ ਕਾਤੇ ਕਿਹਾ ਸੀ।
ਮੈਂ ਕਿਹਾ ਬੋਲ ਕੇ ਤਾਂ ਦੱਸੇ ਇੱਕ ਵਾਰ।
ਸੁਖਵੀਰ ਬੋਲ।
ਇਹ ਤਾਂ ਵਿੱਕੀ ਨੇ ਢਿੱਲ ਦਿੱਤੀ ਹੋਈ ਆ।
ਅਰੇ ਆ ਤੇਰਾ ਪੱਕਾ।
ਜੇ ਸੁਖਵੀਰ ਤੂੰ ਅੱਜ ਨਾ ਬੋਲੀ ਮੇਰੀ ਬੇਇੱਜ਼ਤੀ ਹੋ ਜਾਣੀ।
ਨਹੀਂ ਨਹੀਂ ਨਹੀਂ,
ਤੈਨੂੰ ਦੱਸਤਾ ਮੈਂ, ਬੋਲ ਕੇ ਦਿਖਾ ਚੱਲ।
ਉਹਦੇ ਕੰਨ 'ਚ ਗੱਲ ਦਿੱਤੀ।
ਆ ਬਾਹਾਂ ਆਇਆ ਪਾ ਕਿੰਨਾ ਜੇ ਦੱਸਣ ਜੋਗੀ ਬਸ, ਹੋਰ ਕਿਆ। ਅਸਲ ਬਟਰ ਪਿੱਛੇ ਹਰੀ ਕਿੰਨੇ ਕਾਕਾ।
ਦੀਦੀ ਕਹਿੰਦੀ
ਅਰੇ ਅਰੇ ਪੱਕਾ ਇਹਨੇ ਕਿਹਾ ਹੋਣਾ
ਬੋਲ ਕੇ।
ਕਹਿੰਦੀ ਵੀਡੀਓ ਤੋਂ
ਵੀ।
ਹਾਂ ਹਾਂ
ਬਾਅਦ ਗੋਡਿਆਂ ਦੇ ਥੱਲੇ ਲੈਣਾ ਵਿੱਕੀ, ਉਹ ਚੁੱਪ ਕਰ ਜਾ।
ਆਹੋ, ਮੈਂ ਤਾਂ ਪਹਿਲੀ ਕਹਿਣ ਲੱਗਾ ਤਾ ਵੀ ਉਹਨੇ ਬਸ ਆ ਕਹਿ ਕੇ ਖੁਸ਼ ਕਰ ਦੇਣਾ ਇਹਨੂੰ ਵੀ ਤੇਰੇ ਵੀਰ ਜੀ ਨੂੰ ਚੱਲ ਜਾਣਗੇ, ਉਹਦੇ ਬਾਅਦ ਫਿਰ ਵਿੱਕੀ ਨੂੰ ਦੇਖੂਗੇ ਆਪਾਂ।
ਹਾਂ ਹਾਂ ਬਸ
ਹਾਂ,
ਦੇਖਾਂਗੇ।
ਬਸ, ਲੈ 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 ਗੋ ਜਮਾ ਸੱਜੇ ਚ ਆਈ ਜੋਗੀ ਆ ਬਸ।
ਬਸ ਐ ਮੁੱਕ
ਭਾਬੀ ਫਿਰ ਐ ਦੱਸ ਦੋ, ਵੀਰ ਜੀ ਨੂੰ ਵੀ ਫੜਦੇ ਆ ਨਾ ਬਾਅਦ ਚ।
ਵੀਰ ਜੀ ਕਿਆ ਤੇ
ਫੜਦੇ ਨੀ ਬਾਅਦ ਚ ਕਿਆ ਹੁੰਦਾ
ਹੈ ਕਿਆ?
ਮੈਨੂੰ ਨੀਂਦ ਆਉਂਦੀ, ਮੈਨੂੰ ਡਿਸਟਰਬ ਨਾ ਕਰ।
ਫਿਰ? ਆ ਹਾਂ
ਹਾਫ ਮੈਂਟਲ ਲੱਲੂ ਦੀ।
ਉਹਦੇ ਹੁੰਦੀ ਹੁੰਦੀ ਸੌ ਲਵੇ, ਉਹਦੇ ਹੁੰਦੀ ਹੁੰਦੀ ਸੌ
ਹਾਂ ਹਾਂ
ਨੋ ਨੋ, ਦੇਖ ਲੈ
ਲਵੇ।
ਹਾਂ।
ਫਿਰ ਆ ਵੀ ਅੱਖਾਂ
ਉਹ ਹੋਰ ਫਿਰ ਮਾਨ ਸਿੰਘ ਸੀ, ਕੀ ਹਾਲ ਸੇ?
ਮਾਸੀ ਜੀ ਠੀਕ ਆ, ਜਿਹੜਾ ਟਾਈਮ ਲੰਘ ਜਾਂਦਾ ਹੈ।
ਕਿੱਦਾਂ ਚੱਲਦੀ ਤੇਰੀ ਡਿਊਟੀ ਡਿਊਟੀ?
ਕਿਰਪਾ ਬਾਬੇ ਨਾਨਕ ਦੀ ਜੀ, ਬਹੁਤ ਵਧੀਆ।
ਬੀਬੀ ਦਾ ਕੀ ਹਾਲ ਆ?
ਬੀਬੀ ਵੀ ਠੀਕ ਆ,
ਚਰਨਜੀਤ ਭਾਬੀ,
ਉਹ ਵੀ ਠੀਕ ਆ।
ਆ ਤੇਰੇ ਨਾਮ।
ਉਹਨੂੰ ਵੀ ਲਿਆਉਣਾ ਦਾ ਨਾਲ।
ਤੇ
ਹਾਲੇ ਤਾਂ ਠੀਕ ਨਹੀਂ, ਹਾਂ ਠੀਕ ਨਹੀਂ ਹੈਗੀ ਉਹ।
ਬਸ ਠੀਕ ਆ, ਠੀਕ ਵੀ ਨਹੀਂ, ਬਸ ਡਬਲ ਮਾਈਂਡਡ ਜੀ ਹਾਲੇ।
ਮਾਸੀ ਜੀ ਹੈਗੇ ਗਏ।
ਕਿਆ
ਦੋਵੇਂ ਪਾਸੇ ਨੂੰ ਆ, ਠੀਕ ਵੀ ਆ, ਠੀਕ ਵੀ ਨਹੀਂ।
ਮਤਲਬ ਕਹਿਣ ਦਾ ਵੀ ਇਹ ਹਾਫ ਮਾਈਂਡਡ ਆ, ਉਹ ਡਬਲ ਮਾਈਂਡਡ ਹੈ। ਹੈ ਆਵੇ ਕੀ ਗੱਲ ਹੈ, ਆਏ ਆ ਦੇਖ
ਨਹੀਂ ਲੈ।
ਭਾਬੀ
ਵਿੱਕੀ, ਇਹ
ਅਭੀ ਅਭੀ ਅਭੀ
ਜਦ ਵੀਰੇ ਨੇ ਫੜ ਲਈ।
ਗੱਲ ਸੁਣ, ਇਹ ਹਾਫ ਮਾਈਂਡਡ ਉਹ ਡਬਲ ਮਾਈਂਡਡ, ਕਿੱਧਰ ਨੂੰ ਗੱਲ ਚੱਲੀ ਵੀ ਹੈ?
ਇਹ ਸਮਝ ਨਹੀਂ ਲੱਗਦੀ, ਸਾਰਾ ਕੁਝ ਜਨਾਨੀਆਂ ਦੀ ਗਿੱਚੀ ਚ ਕਾਹਤੇ ਹੁੰਦਾ?
ਬੰਦਿਆਂ ਦੀਆਂ ਅੱਡੀ ਵਿੱਚਾਂ ਦਾ
ਕਿੱਥੇ ਹਾਂ
ਪਾਪਾ
ਗਿੱਟਿਆਂ 'ਚ।
ਗਿੱਟੇ ਹਜਾ,
ਹਾਂ,
ਅਹ
ਯਾਨੀ ਕਹਿ ਲਓ ਜਨਾਨੀ ਦੀ ਅਕਲ ਕਿੱਥੇ ਹੁੰਦੀ?
ਗਿੱਚੀ ਚ ਗਿੱਚੀ ਚ ਮਾਰ ਕੇ ਅਕਲ ਤਾਂ ਆ ਜਾਂਦੀ ਹੈ, ਬੰਦੇ ਦੇ ਗਿੱਟਿਆਂ ਡੰਡਾ ਵੱਜਣੇ ਆ।
ਅੱਜ ਹੋਇਆ ਦਾ ਕਿਆ ਏ?
ਸਹੀ ਗੱਲ ਹੈ।
ਓ ਰੱਬਾ,
ਹਾਂ ਬਈ, ਹੁੰਦਾ ਨੀ ਗਿੱਟਿਆਂ 'ਚ। ਅੱਧਾ ਤਾਂ ਤੀਵੀਂ ਦੇ ਕੰਮ ਨਾਲ ਚੱਲਦਾ, ਦਿਮਾਗ ਨਾਲ।
ਅੱਛਾ
ਹਾਂ, ਜੇ ਤੀਵੀਂ ਕਰੇ ਤਾਂ ਘਰ ਨੂੰ ਬਰਬਾਦ ਕਰ ਦੂਗੀ।
ਫਿਰ ਤੂੰ ਮੰਨਦੀ ਨਾ ਵੀ ਅੱਧੇ ਦਿਮਾਗ, ਤੂੰ ਅੱਧੇ ਦਿਮਾਗ ਵਾਲੀ ਮੰਨਦੀ ਹੈ ਨਾ ਵੀ ਅੱਧਾ ਅਕਲ?
ਗੱਲ ਇਹ ਹੈ, ਜੋ ਬੰਦੇ ਦਾ ਦਿਮਾਗ ਗਿੱਟਾ ਘੱਟ ਚੱਲਦਾ।
ਤੂੰ ਆਪੇ ਕਹਿੰਦੀ, ਤੂੰ ਆਪੇ ਕਹਿੰਦੀ ਹੈ।
ਹੱਥ ਕਿਉਂ ਕੇ ਥੱਲੇ ਥੱਲੇ ਕਰੀ ਜਾਂਦਾ?
ਇਹ ਤੂੰ ਮੰਨਦੀ ਆ ਵੀ ਅੱਧੇ ਦਿਮਾਗ ਘਰ ਚੱਲਦਾ।
ਮੇਰਾ ਪੂਰਾ ਦਿਮਾਗ ਹੈ।
ਕਾਂ ਤੂੰ ਬੇਇੱਜ਼ਤੀ ਕਰਾਈ ਜਾਂਦੀ ਆ ਭੈਣ।
ਮੇਰਾ ਪੂਰਾ ਦਿਮਾਗ ਹੈ ਮੇਰਾ।
ਉਹ ਮੇਰੀ ਗੱਲ ਸੁਣੋ ਤੁਸੀਂ
ਕਹੋ ਵੀ ਅੱਧਾ ਦਿਮਾਗ ਨਾਲ ਮੇਰਾ ਘਰ ਚੱਲਦਾ, ਅੱਧ- ਬਾਕੀ ਅੱਧਾ ਦਿਮਾਗ ਮੈਂ ਸੂਟਾਂ 'ਚ ਲਾਉਣੀ ਆ, ਹੋਰ ਕਾਸੇ ਕੰਮ 'ਚ ਵੀ ਲਾਉਣੀ ਆ।
ਹਾਂ, ਇੱਕ ਹੈ।
ਕੱਲੇ ਘਰ ਨੂੰ ਚਲਾਉਣ ਨੂੰ ਥੋੜੀ ਮੈਂ ਆਪਣਾ ਦਿਮਾਗ ਖਰਚ ਕਰਨਾ।
ਸਾਰਾ ਖਰਚ ਕਰਤਾ ਫਿਰ ਮੈਂ ਆਪਣੇ ਜਿਹੜੇ ਮੈਨੂੰ ਪਿਆਰ ਕਰਨੇ ਉਹਨਾਂ ਨੂੰ ਹਸਾਉਂਗੀ ਮੈਂ।
ਹਾਂ, ਬਹੁਤ ਸੋਚਣਾ ਪੈਂਦਾ।
ਹਾਂ। ਕੋਈ ਨੀ।
ਅੱਜ ਇੱਕ ਸਾਨੂੰ ਭੈਣ ਮਿਲੀ ਰੋਪੜ, ਉਹ
ਹਾਂ।
ਜਵੈਲਰ।
ਸੁਨਿਆਰ ਤੇ ਤੇ ਮੈਂ ਕਿਹਾ ਮੈਂ ਸੋਚਦੀ ਆ ਬਰਥਡੇ ਆਉਂਦਾ ਚੈਨ ਚੂਨ ਬਣਾ ਕੇ।
ਜਵੈਲਰਸ।
ਚੂਰ ਬਣਾ ਕੇ ਆਦਾ ਖਰਚਾ ਦੇਖ ਲਓ ਜੀ। ਮੇਰਾ ਕੰਜੂ ਮੇਰਾ ਕੰਜੂਮਰ ਕੱਢਿਆ ਵਾ, ਮੈਨੂੰ ਕੋਲੂ ਵਿੱਚ ਆ, ਮੈਂ ਕੋਲੂ ਆਹ ਘਰ ਨਹੀਂ ਹੈਗਾ, ਇੱਕ ਕੋਲੂ ਆ ਇਹ। ਮੇਰਾ ਤੇਲ ਕੱਢਿਆ ਹੋਇਆ ਉਹਨੇ।
ਕੋਈ ਨਹੀਂ, ਦੋ ਕੂਲਰਾਂ ਤੇ ਬਾਅਦ ਕਰਵਾ ਲਿਓ ਜਿਹੜਾ ਕਰਾਉਣਾ। ਹਾਂ ਮੰਮੀ, ਤੇਰਾ ਭਾਈ ਆ ਗਿਆ ਤੇ ਸੁਨਸਾਨ ਬੈਠੀ ਆ।
ਸੁਨਸਾਨ ਨਹੀਂ ਬੈਠੀ ਮੈਂ, ਭਾਈ ਦਾ ਜਾਣ ਦੀ ਸਲਾਹ ਕਰਦੀ।
ਹਾਂ
ਭਾਈ ਲੈ ਕੇ ਜਾਣਾ ਹੈ।
ਮੈਂ ਤਾਂ ਕਹਿਣਾ ਵੀ ਚੱਲੇ।
ਭਾਈ ਬੜਾ ਭਾਈ ਆ, ਫਿਰ ਉਹ ਕਿਵੇਂ ਆਊਗਾ ਵਿਚਾਰਾ?
ਕੋਈ ਗੱਲ ਨਹੀਂ, ਅਸੀਂ ਤਰੀਕਾ ਆਪੇ ਕਰ ਲਾਂਗੇ ਕੋਈ।
ਹੁਣ ਤਾਂ ਆਪੇ ਬੱਸ ਚੜਾ ਦਾਂਗਾ ਜੀ।
ਉਹ
ਹਾਂ, ਜਾਲ ਤਾਂ ਬਣੋ।
ਮੋਟਰਸਾਈਕਲ ਦੇ ਟਾਇਰ 'ਚ ਫੜ ਪੈ ਜਾਣਾ।
ਕੋਈ ਗੱਲ ਨਹੀਂ, ਫੈੜ ਦੀ ਚਮਕੌਰ ਕਢਾ ਲਾਂਗੇ ਜਾ ਕੇ।
ਭਾਈ ਤੁਹਾਡੀਆਂ ਭੈਣਾਂ ਦੀ ਜਿਹੜੀਆਂ ਅਸੀਂ ਸੁੱਕੜੀਆਂ ਜੀ ਲੈ ਕੇ ਆਏ ਤੇ ਹੁਣ ਤੁਹਾਡੇ ਮੋਟਰ ਤੇ ਜਾਣ ਵਾਲੀਆਂ ਨਹੀਂ ਹੈਗੀਆਂ, ਤੁਹਾਨੂੰ ਦੱਸਾਂ ਮੈਂ। ਐ ਖਲਾ ਖਲਾ ਕੇ ਦੇਸੀ ਘੀ ਦੇ ਡੱਬੇ ਹੈਂ
ਹਾਂ।
ਹਾਂ,
ਦੇਖ ਤਾਂ ਨਹੀਂ ਟਾਇਰ ਤੇ ਜੇ ਐ ਨਾ ਕਰਨ ਦਾ ਤੇ ਦੋਨਾਂ ਨੂੰ ਬਿਠਾ ਕੇ ਲੈ ਕੇ ਫਿਰ ਪਤਾ ਲੱਗੂਗਾ।
ਕਿੰਨਾ ਕੁ ਦੇਸੀ ਘੀ ਖਾਂਦੇ ਨਹੀਂ ਆਪਾਂ।
ਮੈਨੂੰ ਆਏਂ ਦੱਸ ਪਹਿਲਾਂ ਵੀ ਤੂੰ ਮੈਂ ਸੱਚਾ ਕਿ ਝੂਠਾ ਦੱਸ ਮੈਨੂੰ।
ਨਹੀਂ, ਹਕੀਕਤ ਤਾਂ ਵੈਸੇ ਜਦ ਸਾਡੀ ਭੈਣ ਆਈ ਤੀ ਤਾਂ ਡੰਡੇ ਵਰਗੀ ਤੀ ਇਹ ਜੀ ਪਤਲੀ।
ਹਾਂ ਸੁੱਕੜੋ ਜੀ।
ਹਾਂ, ਹੈਨਾ।
ਬਈ ਮੈਂ ਤਾਂ ਮੋਟੀ ਆਈ ਤੀ, ਪਤਲੀ ਕਰਤੀ।
ਅੱਜ ਜਦ ਇਹ ਬੜੀ ਮੇਰੀ ਬ- ਗੱਡੀ ਨਾ ਕਰਕੇ ਬੜੀ ਲੈਣੀ ਪੈ ਗਈ ਮੈਨੂੰ ਨਾ ਉਹਦਾ।
ਨਹੀਂ, ਮਰੂਤੀ ਨਾਲੇ ਚੱਲ ਜਾਣਾ।
ਜਦ ਗੱਡੀ ਦੇ ਵਿੱਚ ਬੈਠਦੀ ਆ, ਇੱਕ ਵਾਰ ਛੋਕਰ ਐਂ ਕਰਦੇ ਆ ਐਂ।
ਆਪਣੇ ਖਾ ਪਾਇਆ ਡੰਗਰ ਜੀ ਨੇ।
ਲੈ,
ਕੀ ਹੋ ਗਿਆ?
ਹਟਦੀ ਨਹੀਂ ਪੀਜ਼ਾ ਪੀ ਜਦੇ ਕਹਿੰਦੀ ਪੀਜ਼ਾ ਖਿਲਾ ਦੋ, ਪੀਜ਼ਾ ਖਿਲਾ ਦੋ।
ਬਹੁਤੇ ਗਾਹ ਪੈਣ ਲੱਗ ਗਈ।
ਅੱਜ ਰੋਪੜ ਬਥੇਰਾ ਕਿਹਾ ਵੀ ਪੀਜ਼ਾ ਕਹਦੇ ਖਾ ਲਾ ਤੇ ਖਵਾਇਆ ਨਹੀਂ ਗਿਆ।
ਅੱਜ ਨਾ ਨਹੀਂ ਲੱਤਾ ਡੰਗਰ ਜੀ ਨੇ।
ਅੱਜ ਨਾ ਉਹਨੇ ਲੱਤਾ ਰੋਪੜ ਜਾ ਕੇ ਪੀਜ਼ਾ ਖਾਣਾ।
ਕੁਲਫੀ ਕੁਲਫੀ, ਆਈਸਕ੍ਰੀਮ ਆਈਸਕ੍ਰੀਮ ਕਹੀ।
ਹਾਂ।
ਚਲੋ ਦੀਦੀ ਨਾਲ ਪੰਗਾ, ਦੀਦੀ ਨਾਲ।
ਨਾ ਮੈਨੂੰ ਆਇਆ ਸਬਾਈ ਜਦ ਅਸੀਂ ਆਏ ਆ, ਥੋੜੀ ਜੰਗ ਲੜਦੀ ਸੀ ਸੰਦੀਪ ਭੈਣ ਦੇ ਨਾਲ।
ਹਾਂ।
ਸੰਦੀਪ ਭੈਣ ਕਹਿੰਦੀ ਮੈਂ ਰੋਪੜ ਨੂੰ ਗਈ, ਮੈਨੂੰ ਥੋੜੀ ਜੀਜੇ ਨੇ ਕੋਈ ਖਿਲਾਇਆ ਨਹੀਂ। ਕਿਉਂ, ਕਿਆ ਗੱਲ ਬਾਈ?
ਜੰਗ ਲੜਦੀ ਦੀ ਤੁਹਾਡੀ।
ਉਹ ਬਾਈ ਇਹ ਖਾਣ ਪੀਣ ਦਾ ਨਹੀਂ ਸਾਡਾ ਕੋਈ।
ਉਹ ਯਾਰ ਅਸੀਂ ਅਸੀਂ ਸਿੱਧੀ ਜੀ ਗੱਲ ਹੈ, ਜਾਂ ਤਾਂ ਇਹ ਵੀਡੀਓ ਚ ਆ ਚੱਲੀ ਆ ਜਦ ਕਹਿੰਦੀ ਹੈ ਅਸੀਂ ਤਾਂ ਜੀ ਹੁਣ ਡਾਈਟਿੰਗ ਤੇ ਆ ਜੀ, ਹੁਣ ਅਸੀਂ ਫਾਸਟ ਫੂਡ ਛੱਡ ਤੇ ਜੀ, ਅਸੀਂ ਫਲਾਣਾ ਢਿਮਕਾ ਅਮਕਾ।
ਹਾਂ ਹਾਂ,
ਜਦ ਅਸੀਂ ਰੋਪੜ ਚਲੇ ਜਾਂਦੇ ਨਾ ਬਸ ਜਦੇ ਦੇਖਦੀ ਸਾਰ ਐਡ ਐਡੀਆਂ ਲਾਲਾਂ ਹੈ ਨਾ।
ਸਾਰਾ ਕੁਝ ਭੁੱਲ ਜਾਣਾ
ਫਿਰ ਉਹਦੇ ਬਾਅਦ ਵਿੱਚ ਵੀ ਕਹਿਣਾ ਬਈ ਸਾਨੂੰ ਆ ਨਹੀਂ, ਅਸੀਂ ਫਿਰ ਲੈ ਆਉਂਦੇ ਧੱਕੇ ਕਾ ਘਰ ਨੂੰ, ਅਸੀਂ ਧੱਕੇ ਕੇ ਘਰ ਨੂੰ ਲੈ ਆਉਂਦੇ।
ਗੱਲ ਐ ਆ, ਗੱਲ ਐ ਆ, ਤਾਂ ਗੱਲ ਆ ਮੈਨੂੰ
ਫਿਰ ਸੁਣ ਲਈ ਮੇਰੀ ਗੱਲ, ਫਿਰ ਆ ਕੇ ਕਲੇਸ਼ ਕਰਨਾ ਸਾਨੂੰ ਖਿਲਾਇਆ ਕਾਤੇ ਨਹੀਂ ਕੁਛ,
ਹੈ।
ਪਤਾ ਨਹੀਂ। ਦੋਨੋਂ
ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ ਹੋਣ ਲੱਗ ਜਾਂਦਾ।
ਹਾਂ, ਆਏ ਹੁੰਦੀ ਆ ਜੁਰਦਾ ਬੁਰਦਾ
ਦੋਨ ਤੁਹਾਨੂੰ ਗੱਲ ਦਾ ਨਹੀਂ ਪਤਾ ਪੂਰੀ ਦਾ। ਗੱਲ ਇਹ ਹੈ ਕਿ ਅਸੀਂ ਗਏ ਤੇ ਜੀ ਅੱਜ ਵਿੱਕੀ ਸਿੰਘ ਦਾ ਸ਼ੂਗਰ ਚੈੱਕ ਕਰਾਉਣ ਨਿਰਣੇ ਕਾਲਜੇ।
ਹਾਂ ਹਾਂ
ਇਹ ਕਹਿੰਦੇ ਮੈਂ ਰੋਟੀ ਨਹੀਂ ਖਾਣੀ। ਹਾਏ, ਮੈਂ ਕਿਹਾ ਦੱਸ ਮੇਰੇ ਘਰ ਵਾਲੇ ਨਹੀਂ ਖਾਣੀ, ਮੈਂ ਕਹਿੰਦੇ ਮੇਰੇ ਕਿਵੇਂ ਭੁੱਖੇ ਅੰਦਰ ਰੱਖ ਲੂ, ਮੈਂ ਵੀ ਨਹੀਂ ਖਾਣੀ। ਮੈਂ ਵੀ ਪਾਣੀ ਪੀ ਕੇ ਸਾਰੇ ਤਾਂ ਸੱਚਾਈ ਸੱਚਾਈ।
ਹਾਂ, ਮੈਂ ਵੀ ਕਿਹਾ ਤਾਂ ਵੀ ਮੈਂ ਤਾਂ ਟੈਸਟ ਕਰਾਉਣਾ ਭਾਈ, ਮੇਰੀ ਤਾਂ ਮਜਬੂਰੀ ਆ ਵੀ ਬਾਕੀ ਤਾਂ ਸਾਰੇ ਖਾ ਸਕਦੇ ਆ।
ਮੈਂ ਕਿਹਾ ਮੇਰਾ ਜਿਹੜਾ ਤਾਂ ਨਾ ਪਤੀ ਧਰਮ, ਪਤਨੀ ਧਰਮ ਆ, ਉਹ ਜੱਜ ਤੇ ਨਹੀਂ ਦਿੰਦਾ ਰੋਟੀ।
ਅੱਜ ਅੱਜ ਇਹ ਜਾ ਗਿਆ ਉਸੇ ਭੱਜ ਤੇਰੇ।
ਹਾਂ।
ਅਹ ਪ- ਤਿੰਨ ਸਾਲ ਹੋ ਗਏ
ਅੱਜ ਪਤਨੀ ਧਰਮ ਜਾਗ ਗਿਆ ਜਿਹਦਾ ਪਤਨੀ ਧਰਮ ਜਾਗ ਗਿਆ।
ਸੱਚੀ ਸੱਚੀ ਗੱਲ ਦੱਸਣੀ ਆ ਵੀ ਘਰ 'ਚ ਸਾਰੇ ਸਾਢੇ ਸੱਤ ਵਜੇ, ਅੱਠ ਨੌ ਵਜੇ ਰੋਟੀ ਖਾ ਲੈਂਦੇ ਆ, ਮੈਂ ਕਿੰਨੇ ਵਜੇ ਰੋਟੀ ਖਾਣੀ ਆ?
ਤੂੰ ਦਸ ਗਿਆਰਾਂ।
ਅਸੀਂ ਮਾਸੀ ਦੇ ਮੂੰਹ 'ਚ ਬੁਰਕੀਆਂ ਪਾ ਲੈਂਦੇ, ਮਾਸੀ ਕਹਿੰਦੀ ਮੈਂ ਨਹੀਂ ਖਾਣੀਆਂ, ਲੈ ਜਾਓ ਆਪਣੀਆਂ, ਮੈਂ ਤਾਂ ਫੇਰ ਖਾਊਂਗੀ।
ਤੂੰ ਮਾਸੀ ਦੇ ਖਾਂਦੀ ਚੱਲ ਵੀ ਜੀ।
ਨਹੀਂ, ਗੱਲ ਚਾਚੇ ਨੇ ਦੱਸਣੀ ਆ।
ਤੁਹਾਡੀ ਗਲਤੀ, ਤੁਸੀਂ ਲੇਟ ਖਾਂਦੇ ਆ।
ਤੋ ਚੁੱਪ ਕਰ, ਗੱਲ ਦਾ ਪਤਾ।
ਜੈਸਮੀਨ, ਤੂੰ ਵਿੱਚ ਕਿਉਂ ਆਈ? ਤੂੰ ਵਿੱਚ ਕਿਉਂ ਆਈ ਗੱਲ ਦੇ?
ਗੱਲ ਇਹ ਹੈ ਵੀ ਤੇਰਾ ਚਾਚਾ ਰੋਟੀ ਖਾ ਲੈਂਦਾ ਹੈ, ਉਹ ਤੋਂ ਬਾਅਦ ਰੋਟੀ ਖਾਣੀ ਆ ਮੈਂ।
ਹਾਂ, ਇਹ ਗੱਲ ਤਾਂ ਇਹ ਗੱਲ ਤਾਂ ਹੈ।
ਗੱਲ ਆ ਇਹ ਪਤੀ ਪਰਮੇਸ਼ਰ ਵਾਲੀ
ਹਾਂ, ਬਸ ਕਰ। ਤੂੰ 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 ਗੱਲ ਦੇ ਵਿੱਚ ਨਾ, ਤੈਨੂੰ ਅਸੀਂ ਅਸੀਂ ਹੈਗੇ ਨਾ ਬੈਠੇ ਨਾ, ਅਸੀਂ ਗੱਲ ਕਰਨ ਨੂੰ।
ਹਾਂ
ਹਾਂ, ਅੱਗੇ ਚੱਲੋ।
ਆਏ
ਹੈ ਨਾ, ਆ ਗੱਲ ਆ ਨਾ ਫਿਰ ਮੇਰੇ ਘਰ ਵਾਲੇ ਨੇ ਕਿਤੇ ਖਾ ਲਏ ਕੁੰਦਨ ਦੇ ਪਰੌਂਠੇ।
ਬੋਲ ਨਾ ਜਾਵੇ ਹੁਣ ਵਿੱਕੀ।
ਅੱਛਾ, ਕੁੰਦਨ ਦੇ ਪਰੌਂਠੇ ਖਾਂਦੇ ਨੇ।
ਹਾਂ, ਪੁੱਛ ਉਹਨੇ ਨਿਕਲੇ ਹੋਣੇ ਬਾਹਰ ਉਹਨੇ।
ਅੱਛਾ, ਸੁਣ ਮੇਰੀ ਗੱਲ, ਮੈਂ ਇਹਨੂੰ ਸੁਣ, ਮੈਂ ਇਹਨੂੰ ਤਿੰਨ ਫੋਨ ਕਰੇ, ਮਹਾ ਵਿੱਕੀ ਗੱਲ ਸੁਣ ਲੈ,
ਹਾਂ
ਪਰੌਂਠੇ।
ਬਹੁਤਾ ਟਾਈਮ ਸ਼ੂਗਰ ਦੇ ਵਿੱਚ ਭੁੱਖਾ ਨਹੀਂ ਰਹੀਦਾ ਹੁੰਦਾ, ਜੇ ਸ਼ੂਗਰ ਦੀ ਦਿੱਕਤ ਆ,
ਹਾਂ,
ਅੱਛਾ,
ਠੀਕ ਹੈ ਨਾ?
ਸ਼ੂਗਰ ਘੱਟ ਵੀ ਜਾਂਦੀ ਹੈ।
ਵੀ ਜੇ ਸ਼ੂਗਰ ਆ, ਤੂੰ ਦੱਸੋ ਮੈਨੂੰ, ਸ਼ੂਗਰ ਵਾਲਾ ਬੰਦਾ ਭੁੱਖਾ ਰਹਿ ਸਕਦਾ? ਤੁਸੀਂ ਦੱਸੋ ਮੈਨੂੰ, ਜਵਾਬ ਦਿਓ।
ਮੈਨੂੰ ਵੀ ਆ।
ਹਾਂ,
ਸ਼ੂਗਰ ਵਾਲਾ ਬੰਦਾ ਭੁੱਖਾ ਰਹਿ ਸਕਦਾ ਜਿਹਨੂੰ ਸ਼ੂਗਰ ਹੋ ਜਾਵੇ?
ਨਹੀਂ ਨਹੀਂ ਨਹੀਂ,
ਨਹੀਂ ਰਹਿ ਸਕਦਾ। ਫੇਰ ਮਹਾ ਵੀ ਵਿੱਕੀ ਕੁਛ ਨਾ ਕੁਛ ਖਾ ਲਈ। ਕਹਿੰਦਾ ਇੱਕ ਯਾਰ ਕੁੜੀ ਨੇ ਤੰਗ ਕਰਿਆ ਵਾ ਮੈਨੂੰ, ਗੱਡੀ ਚੋਂ ਕਹਿੰਦਾ ਤੇਲ ਮੁੱਕਣੇ ਵਾਲਾ। ਫਿਰ ਇਹਨੇ ਮੇਰੇ ਤੋਂ ਚਾਰ ਹਜ਼ਾਰ ਰੁਪਏ ਵੀ ਪਵਾਇਆ ਪਵਾਇਆ ਨਾ ਮੇਰੇ ਸਾਨੂੰ ਚਾਰ ਹਜ਼ਾਰ।
ਉਹ ਤਾਂ ਆਉਂਦੇ ਆਉਂਦੇ ਪਾ ਜਦ ਨੂੰ ਤਾਂ ਭਾਣਾ ਬੀਤ ਗਿਆ ਤਾ।
ਬਸ ਬਸ ਮੈਨੂੰ ਵੀ ਪਤਾ ਮੇਰੇ ਤੇ ਚਾਰ ਹਜ਼ਾਰ ਰੁਪਏ ਦਾ ਤੇਲ ਪਵਾਇਆ ਹਨਾ। ਫਿਰ ਇਹਨੂੰ ਮੈਂ ਕਿਹਾ, ਮੈਂ ਕੁਝ ਖਾ ਲੈ ਯਾਰ, ਤੂੰ ਉਹੀ ਨਾ ਬੈਠਾ ਰਹਿ। ਕਹਿੰਦਾ ਯਾਰ ਉਹ ਮੁੜਦੀਆਂ ਹੀ ਨਹੀਂ ਹੈਗੀਆਂ, ਉਹ ਪਤਾ ਨਹੀਂ ਕਿੱਥੇ ਨੂੰ।
ਡੇਢ ਘੰਟਾ ਬਾਜ਼ਾਰ ਦੇ ਵਿੱਚ ਸਿੱਧੀ ਧੁੱਪ ਪਵੇ ਗੱਡੀ 'ਚ, ਕੁੜੀ ਨੇ ਰਾਟ ਪਾਤਾ।
ਹਾਂ, ਕੁੜੀ ਨੇ ਰਾੜ ਪਾਤਾ। ਮੈਂ ਕਿਹਾ ਤੂੰ ਇੱਥੇ ਕੋਈ ਖਾ ਲੈ, ਨਾਲੇ ਕੁੜੀ ਨੂੰ ਖਿਲਾ ਦੇ ਕੁਛ। ਉਹਨਾਂ ਨੇ ਤਾਂ ਮੈਨੂੰ ਪੱਕਾ ਪਤਾ ਵੀ ਉੱਥੇ ਜੇ ਇੱਕ ਲੱਸੀ ਦਾ ਗਲਾਸ ਤੇ ਇੱਕ ਉਹਨਾਂ ਨੇ ਅੰਦਰ ਉਹ ਭਟੂਰੇ ਜ਼ਰੂਰ ਖਾ ਕੇ ਆਉਣੇ ਆ।
ਕਸਮ ਲੱਗੇ ਜੇ ਕੁਛ ਵੀ ਖਾਦਾ ਹੋਵੇ।
ਚੱਲ ਅੱਜ ਨਹੀਂ ਖਾਦਾ
ਜੂਸ ਵਾਲਾ ਵੀ ਕਹਿੰਦਾ ਤਾਂ
ਹਾਂ
ਅੱਜ।
ਵੀ ਜੂਸ ਪੀ ਲੋ, ਮੈਂ ਕਿਹਾ ਨਾ, ਮੇਰੇ ਘਰ ਵਾਲਾ ਭੁੱਖਾ ਸੀ, ਜਾ ਕੇ ਉਹਦੇ ਨਾਲ ਖਾਉਂਗੇ।
ਕਹਿੰਦੇ ਤੇ ਉਹ ਅੰਕਲ ਨੇ ਕਿਹਾ, ਕਹਿੰਦਾ ਕੁਝ ਖਾਣਾ ਪੀਣਾ ਨਹੀਂ, ਕਹਿੰਦੇ ਵੀ ਚਾਚਾ ਆਇਆ ਵਾ, ਵੀ ਚਾਚੇ ਦੇ ਨਾਲ ਖਾਣੀ ਸੀ ਉਹਨੇ।
ਇਹਨੇ ਐ ਕਿਹਾ ਵੀ ਚਾਚਾ ਆਇਆ ਹੋਇਆ ਇਹਨੇ
ਹਾਂ, ਕੁੜੀ ਦਾ ਚਾਚਾ ਆਇਆ ਵਾ, ਕੁੜੀ ਦਾ ਚਾਚਾ ਆਇਆ ਵਾ
ਹਾਂ
ਇਹਨੇ
ਕਿਹਾ ਹੈ, ਕੁੜੀ ਦਾ ਚਾਚਾ ਆਇਆ ਵਾ ਵੀ ਇਹਦੇ ਨਾਲ ਖਾਣੀ ਆ।
ਇੱਕ ਟਾਈਮ ਵੀਰੇ ਤਾਂ ਸਾਨੂੰ ਜਿਹੜਾ ਮੈਂ ਤੁਹਾਨੂੰ ਦੱਸਦੀ ਆ ਸੁਨਿਆਰ, ਉਹ ਕਹਿੰਦੇ ਸਾਡੇ ਸੁਨਿਆਰਾਂ ਦੀ ਦੁਕਾਨ ਹੈ ਵੀ ਆ ਕੇ
ਹਾਂ ਓਏ ਹਾਂ
ਜੂਸ ਦੇ ਸਾਹਮਣੇ।
ਜਾਇਓ। ਮੈਂ ਕਿਹਾ ਨਾ ਜੀ, ਕਹਿੰਦੇ ਆ ਜਾਓ ਖਾ ਪੀ ਲਓ। ਮੈਂ ਕਿਹਾ ਨਹੀਂ ਜੀ, ਗੁੜੀਆ ਵੀ ਘਰੇ ਆ, ਗੱਡੀ 'ਚ ਬੈਠੀ ਆ, ਮੇਰੇ ਘਰ ਦੇ ਵੀ ਘਰੇ ਗੱਡੀ 'ਚ ਬੈਠੇ ਆ।
ਅੱਛਾ, ਹਾਂ ਕਿਹਾ ਹੈ।
ਮੈਂ ਤਾਂ ਕਹਿ ਕੇ ਆਈ ਆ ਵੀ ਮੇਰਾ ਘਰ ਵਾਲਾ ਭੁੱਖਾ ਬੈਠਾ, ਘਰ ਵਾਲਾ ਬੂੰਦਨ ਦੇ ਪਰੌਂਠੇ ਖਾ ਕੇ ਬੈਠਾ ਤਾ। ਹਾਂ,
ਹੁਣ ਆਪਣੇ ਭਾਈ ਦੀ ਗੱਲ ਟਾਲ ਦਿੰਦਾ ਉਹ ਮੈਨੂੰ ਦਸ ਬਾਰਾਂ ਤੂੰ ਜਦ ਮੈਨੂੰ ਕਹੇ ਦਿੱਤਾ ਭੁੱਖਾ ਨਹੀਂ ਰਹੀ ਜਾਂਦਾ।
ਗੱਲ ਇਹ ਆ, ਵੀਹ ਰੁਪਏ ਦੇ ਕੁਲਚੇ ਨਾਲ ਇਹਨਾਂ ਦਾ ਵੀ ਨਹੀਂ ਕੁਛ ਕਸਣ ਲੱਗਿਆ, ਸਾਡਾ ਵੀ ਨਹੀਂ ਕੁਛ ਵਧਣ ਲੱਗਿਆ। ਤਾਂ ਗੱਲ ਇਹ ਹੈ ਵੀ ਇਹ ਜੇ ਸਾਨੂੰ
ਕਹਿਣ ਦਾ ਭਾਵ ਹੈ ਉਹਨੇ ਵੀਹ ਰੁਪਏ ਪਿੱਛੇ ਕਲੇਸ਼ ਕਰੀ ਬੈਠੀ ਸੀ। ਕੱਢੀ ਵੀਹ ਰੁਪਏ ਕਿੱਥੇ ਫੜਾ ਲੈ ਬਣਾ ਲੈ।
ਹੈਗੇ ਤੇ ਵੀਹ ਰੁਪਏ ਮੇਰੇ ਕੋਲ। ਐ ਨਹੀਂ ਮੈਂ ਕਹਿੰਦੀ ਨਹੀਂ ਹੈਗੇ।
ਹਾਂ।
ਹੈਗੇ ਆ। ਗੱਲ ਇਹ ਹੈ ਵੀ ਇਹਨਾਂ ਨੇ ਸਾਡੀ ਰਿਸਪੈਕਟ ਨਹੀਂ ਕਰੀ।
ਹਾਂ।
ਇੱਜ਼ਤ ਨਹੀਂ ਕਰੀ।
ਹਾਏ ਤੇਰਾ ਭਲਾ ਦੇ, ਬੱਲੇ ਬੱਲੇ ਬੱਲੇ।
ਹਾਏ ਰੱਬਾ।
ਪੂਰੀ ਦੁਨੀਆ ਦੇ ਵਿੱਚ ਵਿੱਕੀ ਦੀ ਬਾਂਹ ਲੱਤਾਂ ਬਾਹਾਂ ਤੋੜ ਤੋੜ ਕੇ ਦਿਖਾਈਆਂ, ਹਰ ਇੱਜ਼ਤ ਵਿੱਕੀ ਦੀ ਬਹੁਤ ਕਰਦੀ ਹੈ।
ਉਹ ਮੇਰੀ ਗੱਲ ਸੁਣੋ, ਸਕੂਟਰੀ ਖੜੀ ਸੀ ਘਰ, ਇਹਨੂੰ ਮੈਂ ਗੱਡੀ 'ਚ ਬਿਠਾ ਕੇ ਲੱਗਿਆ, ਏਸੀ ਲਾ ਕੇ ਏਸੀ ਲਾ ਕੇ ਇਹਨੂੰ ਲੈ ਕੇ ਆਇਆ ਗੱਡੀ ਦੇ ਵਿੱਚ।
ਹਾਂ, ਦੱਸ, ਉਹ ਇੱਜ਼ਤ ਨਹੀਂ।
ਇਹਦੀ ਰਿਸਪੈਕਟ ਨਹੀਂ ਹੋਈ ਦੱਸ।
ਬੱਲੇ।
ਇਹਨੂੰ ਤੋੜਨ ਦਾ ਜਦਾਂ ਵੀ ਮੈਂ ਜਾ ਸਕੂਟਰੀ 'ਤੇ ਬਹਿ ਕੇ ਜਾਂ ਧੁੱਪਾਂ 'ਚ ਫਿਰਦੀ ਤਾਂ ਧੱਕੇ ਖਾਂਦੀ, ਫੇਰ ਇਹਦੀ ਹੁੰਦੀ ਵੀ ਹਾਂ ਫੇਰ ਡਿਸਰਿਸਪੈਕਟ ਹੋਈ ਭਾਈ ਇਹਦੀ।
ਖਾ ਤਾਂ ਆਉਂਦੇ।
ਹਾਂ ਤਾਂ ਹੁੰਦਾ।
ਇਹਨੂੰ ਕਿਆ ਹੋਇਆ?
ਚੜੀ ਵੀ ਕਿਆ ਹੋਇਆ ਪਤਾ।
ਕਹਿੰਦਾ ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ।
ਆਉਣ ਲੱਗ ਗਈ।
ਇਹ ਵੀਡੀਓ ਦੇ ਵਿੱਚ ਮੈਨੂੰ ਲੱਗਦਾ ਹੈ ਨਹੀਂ, ਇਹ ਸੁੱਤੀ ਪਈ ਆ।
ਪਤਾ ਨਹੀਂ ਕਿੱਥੇ ਸੋਚੀ ਜਾਂਦੀ ਆ।
ਨੀਂਦ ਆਉਂਦੀ ਉਹਨੂੰ।
ਅੱਛਾ, ਨੀਂਦ ਆਉਂਦੀ ਆ।
ਰਾਤ ਜਗਰਾਤਾ ਦਾ ਉਹਨੂੰ।
ਉਹ ਨੀਂਦ ਉਹ ਤਾਂ ਕਰਦੀ ਆ ਉਹ ਵੀ ਸੰਦੀਪ ਭੈਣ ਤੇ ਮਾੜਾ ਮੋਟਾ ਵਿੱਕੀ ਬਾਈ ਦੇ ਵਿੱਚ ਮਾੜੀ ਮੋਟੀ ਸੁਲਾਹ ਹੋ ਜਵੇ ਜੇ ਵੀ ਜਿਹੜੀ ਜੰਗ ਲੱਗੇ ਹੋਏ।
ਜੰਗ ਨਹੀਂ, ਸੁਲਾ ਵੀ ਇਹਨੇ ਕਰਾਉਣੀ, ਜੰਗ ਵੀ ਇਹਨੇ ਕਰਾਉਣੀ।
ਹਾਂ, ਸੁਣ ਲਾ, ਹਾਂ ਮੁੱਦਾ ਤੈਨੂੰ ਲੈ ਲਿਆ ਵੀ ਲੜਾਈ ਇਹਨੇ ਕਰਾਈ ਆ।
ਨਾ, ਇਹਨੇ ਨਹੀਂ ਕਰਾਈ। ਉਹ ਗੱਲ ਕਰਦਾ ਵੀ ਮੇਰੀ ਲੜਾਈ ਦੇ ਵਿੱਚ ਹਿੱਸੇਦਾਰ ਮੇਰਾ ਪੂਰਾ ਪਾਰਟਨਰ ਪਾਰਟਨਰ ਬੰਦਾ ਹੈ। ਇਹਨੇ ਫੜ ਕੇ ਹੋਇਆ ਜਾਂ ਕੁੰਡਾ ਲਾ ਕੇ ਕੂਟਣਾ ਸੀ।
ਵਿੱਕੀ ਤੋਂ ਸਾਹ ਨਹੀਂ ਆਉਂਦਾ ਸਾਹ।
ਵਿੱਕੀ ਨੂੰ?
ਹਾਂ।
ਓ ਓ।
ਫਿਰ ਤਾਂ ਫੜ ਹੁੰਦਾ।
ਉਹ ਨੇ ਪੱਟ ਜਾਣਾ।
ਹਰ ਭਾਬੀ ਨੂੰ ਮੈਂ ਫੋਨ ਕਰਕੇ ਕਹਿੰਦੀ, ਤੈਨੂੰ ਡਬਲ ਮਾਈਂਡਡ ਕਹਿ ਗਿਆ ਵੀਰੇ ਨੇ।
ਕਹੇ ਕੋਈ ਚੱਕਰ ਨਹੀਂ।
ਬੂਆ ਕਿੱਥੇ ਰੱਖ ਦੇ ਜੀ ਨਾ।
ਕਹ ਤੁਸੀਂ ਆਪ ਤਾਂ ਮੈਂ ਕਿਹਾ ਤੁਸੀਂ ਆਪ ਤਾਂ ਲੜੀ ਜਾਂਦੇ, ਮੈਨੂੰ ਵੀ ਲੜਾ ਦੋਗੇ। ਤੁਸੀਂ ਆਪ ਤਾਂ ਲੜੀ ਜਾਂਦੇ, ਮੈਨੂੰ ਵੀ ਲੜਾ ਦੋਗੇ। ਆਈ ਕੋ ਥੋੜਾ।
ਤੁਹਾਡੀ ਤਾਂ ਸੁਲਾਹ ਵੀ ਹੋਣੀ ਇੱਕ ਦੂਜੇ ਨਾਲ ਬੈਠ ਕੇ। ਉਹਨੇ ਕਹਿਣਾ ਤੂੰ ਚੁੱਪ ਹੋ ਜਾ, ਸਾਨੂੰ ਕਿਸੇ ਨੇ ਚੁੱਪ ਵੀ ਨਹੀਂ ਕਰਾਉਣਾ।
ਉਹ ਤਾਂ ਸਾਡੀ ਸੁਲ੍ਹਾ ਕਰਾਉਣਾ ਤਿੰਨ ਜਣੇ ਹੈਗੇ, ਬਾਈ ਆ, ਭਾਬੀ ਜੀ ਆ ਤੇ ਜੈਸਮੀਨ ਆ, ਚੌਥਾ ਕਰਨ ਗਿਆ ਵਾ। ਤੁਹਾਡੇ ਤਾਂ ਕਿਸੇ ਨੇ ਸੁਲ੍ਹਾ ਵੀ ਨਹੀਂ ਕਰਾਉਣੀ ਹੈਗੀ।
ਮੈਂ ਤਾਂ ਉੱਥੇ ਇਕੱਲਾ ਹੀ ਆ, ਨਾ ਨਾ ਮਨਿੰਦਰ ਬੋਲਣ ਜੋਗਾ।
ਇੱਧਰ ਪਾਪਾ ਤੂੰ ਹੀ ਆਇਆ, ਤੂੰ ਹੀ ਆਇਆ ਉਧਰ ਜਿੱਦਣ ਆਪਾਂ ਮਾਣੇ ਮਾਜਰੇ ਗਏ। ਤੁਹਾਡੀ ਗੱਲ ਕੋਈ ਨਹੀਂ ਮੰਨੀ, ਪਾਪਾ ਫੇਰ ਗਿਆ ਤਾਂ ਕਹਿੰਦਾ।
ਹਾਂ ਲੈ।
ਮੈਂ ਕਿਹਾ ਚੱਕ ਦੇ, ਖੜ ਜਾ ਡੰਡਾ, ਰੁਕ ਜਾ।
ਬਾਈ, ਸ਼ੂਗਰ ਵਿੱਚ ਕਿਆ ਆਇਆ, ਹੋ ਗਿਆ ਟੈਸਟ?
ਸ਼ਾਮ ਨੂੰ ਰਿਪੋਰਟ ਆਉਣੀ ਹੈ।
ਸ਼ਾਮ ਨੂੰ ਰਿਪੋਰਟ ਆਊਗੀ, ਸ਼ਾਮ ਨੂੰ ਪਤਾ ਲੱਗਣਾ ਸਾਰਾ।
ਸ਼ਾਮ ਨੂੰ ਨਾ ਸਹੀ ਗੱਲ।
ਸ਼ੂਗਰ ਦੀ ਰਿਪੋਰਟ।
ਅਸਲ ਅਸਲ ਪਤਾ ਕਿਆ, ਜੇ ਤਾਂ ਆਪਾਂ ਸ਼ੂਗਰ ਦੀ ਲੱਗ ਕੇ ਟੈਨਸ਼ਨ ਲੈਣ, ਫਿਰ ਤਾਂ ਜ਼ਿੰਦਗੀ ਸਾਡੀ ਫਿਰ ਨਰਕ ਹੈ। ਜੇ ਇਹਦੀ ਟੈਨਸ਼ਨ ਨਾ ਲਓ, ਪਰਹੇਜ਼ ਕਰੋ, ਟੈਨਸ਼ਨ ਨਾ ਲਓ, ਬਸ ਜ਼ਿੰਦਗੀ ਬਹੁਤ ਨਜਾਇਜ਼ਦਾਰ ਲੰਘਦੀ।
ਇੱਕ ਦਿਨ
ਸ਼ੂਗਰ ਦੀ ਟੈਨਸ਼ਨ ਲੈਂਦਾ ਮੈਂ ਕੁੰਦਨ ਦੇ ਪਰੌਂਠੇ ਵੀ ਖਾ ਲੈਂਦਾ ਉਦੋਂ।
ਮੇਰੀ ਇੱਕ ਗੱਲ ਸੁਣ ਲੈ ਬਾਈ, ਮੈਂ ਤੇਰੀ ਗੱਲ ਕੱਟਣ ਲੱਗਿਆ।
ਮੰਨ ਗਿਆ ਚਾਚਾ ਵੀ ਮੈਂ ਖਾ ਕੇ ਆਇਆ।
ਜਾਂ ਮੇਰੇ ਬੜੇ ਭਾਈ ਕਹਿੰਦਾ ਮੈਨੂੰ ਪੈਸੇ ਵੀ ਇਹ ਨਹੀਂ ਪਾਇਆ, ਪੈਸੇ ਵੀ ਇਹ ਨਹੀਂ ਪਾਇਆ ਵਿੱਚ ਤੇਲ ਦੇ ਵਿੱਚ ਕੁੰਦਨ ਵਾਲੇ ਪਰੌਂਠਿਆਂ ਦੇ।
ਪਹਿਲਾਂ ਕਾਤੇ ਮੁੱਕਰੇ?
ਮੈਂ ਬਾਈ ਕਦੋਂ ਮੁੱਕਰਿਆ?
ਕਿਹਾ ਕਿਹਾ।
ਚਲੋ, ਬਾਕੀ ਸਾਡੇ ਗੱਲਾਂ ਇੱਦਾਂ ਹੀ ਚੱਲਦੀਆਂ ਰਹਿਣੀਆਂ ਜੀ। ਤੇ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ।
ਜੀ ਬਹੁਤ ਜ਼ਿਆਦਾ ਹੁਣ ਮਿਲਦੇ ਆ ਫੇਰ ਕਿਤੇ ਪਰੌਂਠੇ ਖਾ ਕੇ।
ਠੀਕ ਹੈ।